ਧੰਨਵਾਦੀ ਹੈ ਕਿ ਮਹਾਰਾਸ਼ਟਰ ਪੁਲਿਸ ਨੇ ਸਾਡਾ ਇਤਨਾ ਸਾਥ ਦਿੱਤਾ ਤੇ ਸਾਡੇ AGTF ਦੇ ਜਿਹੜਾ ਸਪੈਸਿਫਿਕ ਇਨਪੁਟ ਸੀਗਾ, ਉਹਦੇ ਉੱਪਰ ਉਹਨਾਂ ਨੇ ਐਕਸ਼ਨ ਲੈ ਕੇ ਇਹਨਾਂ ਨੂੰ ਗ੍ਰਿਫਤਾਰ ਕਰਨ 'ਚ ਸਾਡੀ ਮਦਦ ਕੀਤੀ।
ਅੱਛਾ, ਲਾਸਟ ਸਵਾਲ ਹੈ, ਕਦੋਂ ਤੱਕ ਇਹਨਾਂ ਨੂੰ ਪੰਜਾਬ ਲਿਆਂਦਾ ਜਾਊਗਾ ਜੀ ਤੇ ਪੁੱਛਗਿੱਛ ਕਿੰਨੀ ਲੰਬੀ ਹੋ ਸਕਦੀ ਹੈ?
ਇਹ ਔਨ ਦਾ ਵੇ ਹੈ। ਦੇਖੀਏ, ਇਹ ਕਿਸ ਤਰ੍ਹਾਂ ਦੇ ਫੈਕਟਸ ਸਾਡੇ ਸਾਹਮਣੇ ਆਉਂਦੇ ਹੈ, ਉਹਦੇ ਉੱਪਰ ਹੀ ਨਿਰਭਰ ਕਰਦਾ ਹੈ ਔਰ ਕੋਰਟ ਦੇ ਉੱਪਰ ਆਫ ਕੋਰਸ ਨਿਰਭਰ ਕਰਦਾ ਹੈ। ਜੋ ਵੀ ਐਜ਼ ਪਰ ਲਾਅ ਕਾਰਵਾਈ ਹੋਗੀ, ਉਹ ਅਸੀਂ ਕੋਰਟ ਦੇ ਹਦਾਇਤ ਅਨੁਸਾਰ ਜ਼ਰੂਰ ਕਰਾਂਗੇ ਜੀ।
ਬਹੁਤ ਮਿਹਰਬਾਨੀ। ਤਾਂ SSP Firozpur ਇਸ ਤੌਰ ਤੇ ਖਾਸ ਗੱਲਬਾਤ ਦੇ ਨਾਲ ਜੁੜੇ ਹੋਏ ਸੀ। 7 ਕੁੱਲ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਜਲਦ ਪੰਜਾਬ ਲਿਆ ਕੇ ਡੂੰਘੀ ਪੁੱਛਗਿੱਛ ਕੀਤੀ ਜਾਊਗੀ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਫਿਰੋਜ਼ਪੁਰ ਦੇ ਵਿੱਚ ਹੋਇਆ ਟ੍ਰਿਪਲ ਮਰਡਰ ਕੇਸ ਦੀ ਗੁੱਥੀ ਸੁਲਝ ਚੁੱਕੀ ਹੈ ਤੇ ਗੱਲਬਾਤ ਕਰਦੇ ਹਾਂ ਕਿ ਕਿਸ ਢੰਗ ਤਰੀਕੇ ਦੇ ਨਾਲ, ਜੇ ਦੇਖਿਆ ਜਾਵੇ ਤਾਂ ਵੱਡੀ ਸਫਲਤਾ ਜ਼ਰੂਰ ਕਹੀ ਜਾ ਸਕਦੀ ਹੈ। AGTF ਵੱਲੋਂ ਵੀ ਜਿਹੜੀ ਹੈ ਇਹ ਕਾਰਵਾਈ ਨੂੰ ਅਮਲ ਚ ਲਿਆਂਦਾ ਹੈ ਤੇ SSP Firozpur Saumya Mishra ਮੌਜੂਦ ਨੇ। ਮੈਮ, ਪਹਿਲਾਂ ਤਾਂ ਦੱਸੋ ਕਿ ਇਹ ਗੁੱਥੀ ਕਿਸ ਤਰ੍ਹਾਂ ਸੁਲਝੀ ਤੇ ਕਿਹੜੇ-ਕਿਹੜੇ ਐਸਪੈਕਟਸ ਹੈ ਜਿਹੜੇ ਉਹ ਤੁਹਾਡੇ ਸਾਹਮਣੇ ਆਏ ਜੀ?
3 ਸਤੰਬਰ ਨੂੰ ਇਹ ਵਾਰਦਾਤ ਹੋਈ ਹੈ ਫਿਰੋਜ਼ਪੁਰ ਸ਼ਹਿਰ ਦੇ ਵਿਖੇ ਐਂਡ ਉੱਥੇ ਟੋਟਲ 6 ਅਸੇਲੈਂਟਸ ਆਏ ਥੇ, ਦੋ ਬਾਈਕ 'ਤੇ ਸਵਾਰ ਹੋ ਕੇ ਔਰ ਉਹਨਾਂ ਨੇ ਫਾਇਰਿੰਗ ਓਪਨ ਕੀਤੀ ਇੱਕ ਗਾੜੀ ਦੇ ਉੱਤੇ। ਉਹਨਾਂ ਦਾ ਟਾਰਗੇਟ ਜਿਹੜਾ ਹੁਣ ਤੱਕ ਪਤਾ ਚਲਾ ਹੈ, ਉਹ ਦਿਲਦੀਪ ਸਿੰਘ ਸੀਗਾ ਔਰ ਉਸ ਦੇ ਉੱਪਰ ਵੀ ਦੋ, ਉਸਕੇ ਪਿਛੋਕੜ 'ਚ ਵੀ ਦੋ ਪੁਰਾਣੇ ਪਰਚੇ ਨੇ। ਉਹਨਾਂ ਦੇ ਨਾਲ ਉਹਨਾਂ ਦੀ ਕਜ਼ਨ ਸਿਸਟਰ, ਕਜ਼ਨ ਬ੍ਰਦਰ ਤੇ ਦੋ ਦੋਸਤ ਵੀ ਮੌਜੂਦ ਥੇ। ਟੋਟਲ 3 ਲੋਗੋਂ ਕੀ ਡੈਥ ਹੋਈ ਹੈ ਇਹਦੇ ਵਿੱਚ ਔਰ ਦੋ ਲੋਕ ਇੰਜਰਡ ਹੈ। AGTF, counter intelligence ਔਰ ਫਿਰੋਜ਼ਪੁਰ ਪੁਲਿਸ ਨੇ ਡੀਜੀਪੀ, ਮਾਨਯੋਗ ਡੀਜੀਪੀ ਸਰ ਕੀ ਹਦਾਇਤ ਅਨੁਸਾਰ ਇਹਦੇ ਵਿੱਚ ਕਾਰਵਾਈ ਕੀਤੀ ਔਰ ਟੋਟਲ ਹੁਣ ਤੱਕ 7 ਲੋਕ ਅਰੈਸਟ ਕੀਏ ਗਏ ਹੈ।
ਮੈਮ, ਵਜ੍ਹਾ ਰੰਜਿਸ਼ ਕੀ ਸੀ? ਉਹ ਗੱਲ ਬਾਤ ਸਾਹਮਣੇ ਆਈ ਹੈ ਕਿ ਅਗਰ ਜਿਹੜਾ ਤੁਸੀਂ ਕਹਿ ਰਹੇ ਹੋ?
ਜਿਵੇਂ ਹੁਣ ਤੱਕ ਦੀ ਮੁੱਢਲੀ ਤਫਤੀਸ਼ 'ਚ ਪਤਾ ਚੱਲਤਾ ਹੈ, ਇਹਨਾਂ ਦੇ ਵਿਚਕਾਰ ਪਰਸਨਲ ਐਨਮਿਟੀ ਥੇ। ਇਹ ਕਾਫੀ ਟਾਈਮ ਤੋਂ ਇਹਨਾਂ ਨੂੰ ਇੱਕ ਦੂਜੇ ਨੂੰ ਟਾਰਗੇਟ ਕਰ ਰਹੇ ਸੀਗੇ। ਜਿਹੜਾ ਵਿਕਟਮ ਹੈ, ਉਹਨਾਂ ਦੇ ਉੱਪਰ ਵੀ ਦੋ ਮਰਡਰ ਦੇ ਪਰਚੇ ਦਰਜ ਤੇ, ਇੱਕ 2013 ਦਾ, ਇੱਕ 19 ਦਾ। ਐਂਡ ਉਹਦੇ ਇਸ ਤੋਂ ਪਹਿਲੇ ਵੀ ਫਿਰੋਜ਼ਪੁਰ ਸ਼ਹਿਰ ਦੇ ਵਿਚਕਾਰ ਵੀ ਇਹਨਾਂ ਦੇ ਵਿਚਕਾਰ ਲੜਾਈ ਝਗੜਾ ਚੱਲਦਾ ਰਹਿੰਦਾ ਸੀਗਾ ਤੇ ਉਹਦੇ ਉੱਪਰ ਵੀ ਪੁਰਾਣੇ ਪਰਚੇ ਵੀ ਦਰਜ ਹੈ। ਇਹਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਉਹਨੂੰ ਟਾਰਗੇਟ ਕੀਤਾ ਹੈ ਜੀ।
ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ, ਕਿੱਥੋਂ ਗ੍ਰਿਫਤਾਰੀਆਂ ਹੋਈਆਂ ਤਾਂ ਇਹ ਜਿਹੜਾ ਕੰਟੈਕਟ ਹੈ, ਲੀਡ ਤੁਹਾਨੂੰ ਕਿਵੇਂ ਮਿਲੀ?
टोटल 7 लोग गिरफ्तार हुए हैं। इसमें जो पहली गिरफ्तारी है दलजीत सिंह की, ये ਇਹਨਾਂ ਦੀ ਰੇਕੀ ਕਰਤਾ ਥਾ, ਲੋਕਲ ਏਰੀਆ ਮੇਂ ਕਿਵੇਂ ਜਾਂਦੇ ਹੈ, ਕੀ ਕਰਦੇ ਹੈ, ਉਸ ਦੇ ਉੱਪਰ ਧਿਆਨ ਰੱਖਦਾ ਸੀਗਾ। ਉਸ ਤੋਂ ਬਾਅਦ AGTF ਨੇ ਜੋ हमारी महाराष्ट्र पुलिस है और सेंट्रल सिस्टर एजेंसीज है, उनसे उनको एक स्पेसिफिक इनपुट दिया और उन्होंने हमारी काफ़ी मदद की एंड ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਟੋਟਲ 7 ਬੰਦੇ ਅਰੈਸਟ ਕਰਨੇ 'ਚ ਕਾਮਯਾਬ ਰਹੇ ਹਾਂ। ਇਹਦੇ ਵਿਚਕਾਰ ਰਵਿੰਦਰ ਸਿੰਘ ਇਲਿਆਸ ਰਵੀ, ਜਿਸ 'ਤੇ ਪੁਰਾਣੇ 8 ਪਰਚੇ ਨੇ, ਰਾਜਵੀਰ ਸਿੰਘ, ਦਲੇਰ ਸਿੰਘ, ਸੁਖਚੈਨ ਸਿੰਘ, ਅਕਸ਼ੇ, ਜਿਸ 'ਤੇ ਪੁਰਾਣਾ ਇੱਕ ਪਰਚਾ ਨੇ, ਪ੍ਰਿੰਸ ਤੇ ਗੁਰਪ੍ਰੀਤ ਸਿੰਘ ਜੋ ਤਰਨਤਾਰਨ ਦਾ ਰਹਿਣਾ ਵਾਲਾ ਹੈ, ਉਹਦੇ ਉੱਪਰ ਵੀ ਟੋਟਲ 5 ਪਰਚੇ ਨੇ। ਇਹ ਸਾਰੇ ਅਰੈਸਟਡ ਨੇ ਐਂਡ ਅਸੀਂ ਬਹੁਤ ਧੰਨਵਾਦੀ ਹਾਂ ਕਿ ਮਹਾਰਾਸ਼ਟਰ ਪੁਲਿਸ ਨੇ ਸਾਡਾ ਇਤਨਾ ਸਾਥ ਦਿੱਤਾ ਤੇ ਸਾਡੇ AGTF ਦੇ ਜਿਹੜਾ ਸਪੈਸਿਫਿਕ ਇਨਪੁਟ ਸੀਗਾ, ਉਹਦੇ ਉੱਪਰ ਉਹਨਾਂ ਨੇ ਐਕਸ਼ਨ ਲੈ ਕੇ ਇਹਨਾਂ ਨੂੰ ਗ੍ਰਿਫਤਾਰ ਕਰਨ 'ਚ ਸਾਡੀ ਮਦਦ ਕੀਤੀ।
ਲਾਸਟ ਸਵਾਲ ਹੈ, ਕਦੋਂ ਤੱਕ ਇਹਨਾਂ ਨੂੰ ਪੰਜਾਬ ਲਿਆਂਦਾ ਜਾਊਗਾ ਜੀ ਤੇ ਪੁੱਛਗਿੱਛ ਕਿੰਨੀ ਲੰਬੀ ਹੋ ਸਕਦੀ ਹੈ?
ਇਹ ਔਨ the ਵੇ ਹੈ। ਦੇਖੀਏ, ਇਹ ਕਿਸ ਤਰ੍ਹਾਂ ਦੇ ਫੈਕਟਸ ਸਾਡੇ ਸਾਹਮਣੇ ਆਉਂਦੇ ਹੈ, ਉਹਦੇ ਉੱਪਰ ਹੀ ਨਿਰਭਰ ਕਰਦਾ ਹੈ ਔਰ ਕੋਰਟ ਦੇ ਉੱਪਰ ਆਫ ਕੋਰਸ ਨਿਰਭਰ ਕਰਦਾ ਹੈ। ਜੋ ਵੀ ਐਜ਼ ਪਰ ਲਾਅ ਕਾਰਵਾਈ ਹੋਗੀ, ਉਹ ਅਸੀਂ ਕੋਰਟ ਦੇ ਹਿਦਾਇਤ ਅਨੁਸਾਰ ਜ਼ਰੂਰ ਕਰਾਂਗੇ ਜੀ।
ਬਹੁਤ ਮਿਹਰਬਾਨੀ। ਤਾਂ SSP ਫਿਰੋਜ਼ਪੁਰ ਇਸ ਤੌਰ ਤੇ ਖਾਸ ਗੱਲਬਾਤ ਦੇ ਨਾਲ ਜੁੜੇ ਹੋਏ ਸੀ। ਸੱਤ ਕੁੱਲ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਜਲਦ ਪੰਜਾਬ ਲਿਆ ਕੇ ਡੂੰਘੀ ਪੁੱਛਗਿੱਛ ਕੀਤੀ ਜਾਊਗੀ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਫਿਰੋਜ਼ਪੁਰ ਦੇ ਵਿੱਚ ਹੋਇਆ ਟ੍ਰਿਪਲ ਮਰਡਰ ਕੇਸ ਦੀ ਗੁੱਥੀ ਸੁਲਝ ਚੁੱਕੀ ਹੈ ਤੇ ਗੱਲਬਾਤ ਕਰਦੇ ਹਾਂ ਕਿ ਕਿਸ ਢੰਗ ਤਰੀਕੇ ਦੇ ਨਾਲ, ਜੇ ਦੇਖਿਆ ਜਾਵੇ ਤਾਂ ਵੱਡੀ ਸਫਲਤਾ ਜ਼ਰੂਰ ਕਹੀ ਜਾ ਸਕਦੀ ਹੈ। AGTF ਵੱਲੋਂ ਵੀ ਜਿਹੜੀ ਹੈ ਇਹ ਕਾਰਵਾਈ ਨੂੰ ਅਮਲ ਚ ਲਿਆਂਦਾ ਹੈ ਤੇ SSP ਫਿਰੋਜ਼ਪੁਰ ਸੌਮਿਆ ਮਿਸ਼ਰਾ ਮੌਜੂਦ ਨੇ। ਮੈਮ, ਪਹਿਲਾਂ ਤਾਂ ਦੱਸੋ ਕਿ ਇਹ ਗੁੱਥੀ ਕਿਸ ਤਰ੍ਹਾਂ ਸੁਲਝੀ ਤੇ ਕਿਹੜੇ-ਕਿਹੜੇ ਐਸਪੈਕਟਸ ਹੈ ਜਿਹੜੇ ਉਹ ਤੁਹਾਡੇ ਸਾਹਮਣੇ ਆਏ ਜੀ?
3 ਸਤੰਬਰ ਨੂੰ ਇਹ ਵਾਰਦਾਤ ਹੋਈ ਹੈ ਫਿਰੋਜ਼ਪੁਰ ਸ਼ਹਿਰ ਦੇ ਵਿਖੇ ਐਂਡ ਉੱਥੇ ਟੋਟਲ 6 ਅਸੇਲੈਂਟਸ ਆਏ ਥੇ, ਦੋ ਬਾਈਕ 'ਤੇ ਸਵਾਰ ਹੋ ਕੇ, ਔਰ ਉਹਨਾਂ ਨੇ ਫਾਇਰਿੰਗ ਓਪਨ ਕੀਤੀ ਇੱਕ ਗਾੜੀ ਦੇ ਉੱਤੇ। ਉਹਨਾਂ ਦਾ ਟਾਰਗੇਟ ਜਿਹੜਾ ਹੁਣ ਤੱਕ ਪਤਾ ਚੱਲਾ ਹੈ, ਉਹ ਦਿਲਦੀਪ ਸਿੰਘ ਸੀਗਾ ਔਰ ਉਸ ਦੇ ਉੱਪਰ ਵੀ ਦੋ, ਉਸਕੇ ਪਿਛੋਕੜ 'ਚ ਵੀ ਦੋ ਪੁਰਾਣੇ ਪਰਚੇ ਨੇ। ਉਹਨਾਂ ਦੇ ਨਾਲ ਉਹਨਾਂ ਦੀ ਕਜ਼ਨ ਸਿਸਟਰ, ਕਜ਼ਨ ਬ੍ਰਦਰ ਤੇ ਦੋ ਦੋਸਤ ਵੀ ਮੌਜੂਦ ਥੇ। ਟੋਟਲ 3 ਲੋਗੋਂ ਕੀ ਡੈਥ ਹੋਈ ਹੈ ਇਹਦੇ ਵਿੱਚ ਔਰ ਦੋ ਲੋਕ ਇੰਜਰਡ ਹੈ। AGTF, counter intelligence ਔਰ ਫਿਰੋਜ਼ਪੁਰ ਪੁਲਿਸ ਨੇ ਮਾਨਯੋਗ DGP sir ਕੀ ਹਦਾਇਤ ਅਨੁਸਾਰ ਇਹਦੇ ਵਿੱਚ ਕਾਰਵਾਈ ਕੀਤੀ ਔਰ ਟੋਟਲ ਹੁਣ ਤੱਕ 7 ਲੋਕ ਅਰੈਸਟ ਕੀਏ ਗਏ ਹੈ।
ਮੈਮ, ਵਜ੍ਹਾ ਰੰਜਿਸ਼ ਕੀ ਸੀ? ਉਹ ਗੱਲ ਬਾਤ ਸਾਹਮਣੇ ਆਈ ਹੈ ਕਿ ਅਗਰ ਜਿਹੜਾ ਤੁਸੀਂ ਕਹਿ ਰਹੇ ਹੋ?
ਜਿਵੇਂ ਹੁਣ ਤੱਕ ਦੀ ਮੁੱਢਲੀ ਤਫਤੀਸ਼ 'ਚ ਪਤਾ ਚੱਲਦਾ ਹੈ, ਇਹਨਾਂ ਦੇ ਵਿਚਕਾਰ ਪਰਸਨਲ ਐਨਮਿਟੀ ਥੀ। ਇਹ ਕਾਫੀ ਟਾਈਮ ਤੋਂ ਇਹਨਾਂ ਨੂੰ ਇੱਕ ਦੂਜੇ ਨੂੰ ਟਾਰਗੇਟ ਕਰ ਰਹੇ ਸੀਗੇ। ਜਿਹੜਾ ਵਿਕਟਮ ਹੈ, ਉਹਨਾਂ ਦੇ ਉੱਪਰ ਵੀ ਦੋ ਮਰਡਰ ਦੇ ਪਰਚੇ ਦਰਜ ਥੇ, ਇੱਕ 2013 ਦਾ, ਇੱਕ 19 ਦਾ। ਐਂਡ ਉਹਦੇ ਇਸ ਤੋਂ ਪਹਿਲੇ ਵੀ ਫਿਰੋਜ਼ਪੁਰ ਸ਼ਹਿਰ ਦੇ ਵਿਚਕਾਰ ਵੀ ਇਹਨਾਂ ਦੇ ਵਿਚਕਾਰ ਲੜਾਈ ਝਗੜਾ ਚੱਲਦਾ ਰਹਿੰਦਾ ਸੀਗਾ ਤੇ ਉਹਦੇ ਉੱਪਰ ਵੀ ਪੁਰਾਣੇ ਪਰਚੇ ਵੀ ਦਰਜ ਹੈ। ਇਹਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਉਹਨੂੰ ਟਾਰਗੇਟ ਕੀਤਾ ਹੈ ਜੀ।
ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ, ਕਿੱਥੋਂ ਗ੍ਰਿਫਤਾਰੀਆਂ ਹੋਈਆਂ, ਤਾਂ ਇਹ ਜਿਹੜਾ ਕੰਟੈਕਟ ਹੈ, ਲੀਡ ਤੁਹਾਨੂੰ ਕਿਵੇਂ ਮਿਲੀ?
टोटल 7 लोग गिरफ्तार हुए हैं। इसमें जो पहली गिरफ्तारी है दलजीत सिंह की, ये ਇਹਨਾਂ ਦੀ ਰੇਕੀ ਕਰਤਾ ਥਾ, ਲੋਕਲ ਏਰੀਆ ਮੇਂ ਕਿਵੇਂ ਜਾਂਦੇ ਹੈ, ਕੀ ਕਰਦੇ ਹੈ, ਉਸ ਦੇ ਉੱਪਰ ਧਿਆਨ ਰੱਖਦਾ ਸੀਗਾ। ਉਸ ਤੋਂ ਬਾਅਦ AGTF ਨੇ ਜੋ ਹਮਾਰੀ ਮਹਾਰਾਸ਼ਟਰ ਪੁਲਿਸ ਹੈ और सेंट्रल सिस्टर एजेंसीज है, उनसे उनको एक स्पेसिफिक इनपुट दिया और उन्होंने हमारी काफ़ी मदद की ਐਂਡ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਟੋਟਲ 7 ਬੰਦੇ ਅਰੈਸਟ ਕਰਨੇ 'ਚ ਕਾਮਯਾਬ ਰਹੇ ਹਾਂ। ਇਹਦੇ ਵਿੱਚ।